ਗੁਰੂ ਘਰ ਦੇ ਇੱਕ ਗਾਜੀ ਨੇ 11 ਸਾਲ ਦੀ ਬੱਚੀ ਦੇ ਨਾਲ ਕੀਤਾ ਛੇੜਛਾੜ। ਕੀ ਕਹਾਣੀ ਹੈ, ਕੀ ਗੱਲਬਾਤ ਹੈ, ਪਰਿਵਾਰ ਸਾਡੇ ਨਾਲ ਆ। ਭੈਣੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਕੀ ਗੱਲਬਾਤ ਆ ਜਿਹੜੇ ਤੁਸੀਂ ਦੱਸਿਓ, ਜਿਹੜੇ ਸਰੋਤੇ ਵੇਖ ਰਹੇ ਉਹਨੂੰ ਪਤਾ ਲੱਗ ਜੇ ਵੀ ਜਿਹੜਾ ਗੁਰੂ ਘਰ ਦਾ ਗਾਜੀ ਸੀ ਉਸ ਵੱਲੋਂ ਛੇੜਛਾੜ ਕੀਤੀ ਗਈ।
ਹਾਂਜੀ ਸਰ, ਜਿਹੜਾ ਉਹ ਗੁਰਦੁਆਰੇ ਦੇ ਵਿੱਚ ਆ ਗਜਾ ਕਰਦੇ ਆ ਨਾ, ਉਹਨਾਂ ਨੇ ਛੇੜਛਾੜ ਕੀਤੀ ਮੇਰੀ ਬੇਟੀ ਨਾਲ।
ਕਿਸ ਤਰ੍ਹਾਂ ਦਾ ਤੁਸੀਂ ਦੱਸੋ ਵੀ ਗੁੱਡੀ ਕਿੰਨੇ ਚਿਰ ਤੋਂ ਜਾਂਦੀ ਸੀ ਉੱਥੇ?
ਗੁੱਡੀ ਨੂੰ ਮੇਰੀ ਨੂੰ ਮਹੀਨਾ ਹੋਣ ਵਾਲਾ ਸੀ, ਤੀਜਾ ਹਫ਼ਤਾ ਸ਼ੁਰੂ ਸੀਗਾ ਜੀ, ਕਲਾਸਾਂ ਲੱਗਦੀਆਂ ਸਾਡੇ ਇੱਥੇ ਵੀ ਕਾਫੀ ਬੰਦਾ ਸੂਝਵਾਨ ਆ ਜਿਹਨੇ ਕਲਾਸਾਂ ਲਵਾਈਆਂ ਸੀ ਕਿ ਬੱਚਾ ਵੀ ਚੰਗੇ ਰਾਹ ਚੱਲੇ। ਕਹਿੰਦੇ ਮੰਮੀ ਅਸੀਂ ਕਲਾਸਾਂ ਲੱਗਣ ਲੱਗ ਗਈਆਂ, ਜਾਂਦੇ ਸੀ ਰੈਗੂਲਰ ਹੀ। 16-17 ਦਿਨ ਹੋ ਗਏ ਸੀ ਇਹਨਾਂ ਨੂੰ ਲੱਗਿਆਂ ਨੂੰ। 5 ਵਜੇ ਜਾਂਦੇ ਸੀ, ਘੰਟਾ ਰਿਹਰਸਲ ਕਰਕੇ ਘਰੇ ਆ ਜਾਂਦੇ ਸੀ 6 ਵਜੇ। ਹਾਂਜੀ, ਤੇ ਮੁੜ ਕੇ ਜੀ ਇਹ ਉਹਦੇ ਉਹ ਲੇਟ ਹੋ ਗਏ ਜਾਂ ਉਹਨਾਂ ਨੂੰ ਛੁੱਟੀ ਸੀ, ਕਹਿੰਦੇ ਵੀ ਇਹ ਚਲੇ ਗਏ, ਚਲੋ ਇਹ ਵਧੀਆ ਵਜਾ ਲੈਂਦੇ ਆ ਸਾਰਾ ਕੁਝ, ਤਬਲਾ ਵਗੈਰਾ ਇਹ ਵਜਾ ਲੈਂਦੀ ਆ, ਸਿੱਖੀ ਹੋਈ ਆ। ਤੇ ਉਹਨਾਂ ਨੇ ਵੀ ਪਤਾ ਨਹੀਂ ਇਹਨਾਂ ਨੂੰ ਲਾਲਚ ਦੇ ਕੇ ਅੰਦਰ ਬੁਲਾਇਆ ਕਿ ਅੰਦਰ ਉਹ ਜਦੋਂ ਅੰਦਰ ਗਏ ਤੇ ਇਹਨਾਂ ਨੇ ਜ਼ਬਰਦਸਤੀ ਸ਼ੁਰੂ ਕਰ ਦਿੱਤੀ ਤੇ ਕੁੜੀ ਵੀ ਚੰਗੀ ਤਰ੍ਹਾਂ ਆਪਦੀ ਹਾਲਤ 'ਚੋਂ ਪੂਰੀ ਤਾਕਤ ਨਾਲ ਬਚ ਕੇ ਬਾਹਰ ਆਈ। ਘਰੇ ਲਾਗੇ ਹੀ ਗੁਰਦੁਆਰਾ ਸਾਡੇ ਦੇ ਘਰ ਦੇ, ਆਈ ਤੇ ਇੱਥੇ ਮੇਰੇ ਕੋਲ ਆਈ, ਮੰਮਾ ਬਾਬੇ ਗੰਦੇ ਕੰਮ ਕਰਦੇ ਮੇਰੇ ਨਾਲ, ਬਾਬੇ ਗੰਦੇ ਕੰਮ ਕਰਦੇ ਆ ਜੀ।
ਗੁਰੂ ਦੀ ਕਿਰਪਾ ਨਾਲ ਹੀ ਆ ਗਏ ਜੀ।
ਹਾਂਜੀ ਹਾਂਜੀ, ਤੇ ਮੈਂ ਉਸੇ ਟਾਈਮ ਬੱਚੀ ਦੀ ਬਾਂਹ ਫੜੀ, ਮੇਰੇ ਦੋਨੇ ਜਠਾਣੀਆਂ ਸੀ ਨਾਲ ਮੇਰਾ ਜੇਠ ਸੀ, ਅਸੀਂ ਗਏ ਗੁਰਦੁਆਰੇ ਤੇ ਉਹਨਾਂ ਨੇ ਹਾਂਜੀ ਗਲਤੀ ਕਬੂਲ ਕੀਤੀ।
ਅੱਛਾ।
ਅਸੀਂ ਕਾਫੀ ਜ਼ਿਆਦਾ ਜਾਣੀ ਕਿ ਆਪਦੇ ਵੱਲੋਂ ਜਿੰਨੀ ਸਾਡਾ ਮਨ ਬਾਹਲਾ ਜ਼ਿਆਦਾ ਭਾਵੁਕ ਹੋ ਗਿਆ ਵੀ ਸਾਡੇ ਨਾਲ ਬਣ ਕੀ ਗਿਆ। ਹਾਂਜੀ, ਜੋ ਕਾਰਵਾਈ ਸੀ ਸਾਡੇ ਵੱਲੋਂ, ਮੇਰੇ ਵੱਲੋਂ ਮੈਂ ਕੀਤੀ ਹੈ ਜੀ, ਬਾਬਾ ਜੀ ਨਾਲ ਮਾਰਿਆ ਹਾਂਜੀ ਜਾ ਕੇ ਬਾਬਾ ਜੀ ਨੂੰ ਮੈਂ।
ਤੁਸੀਂ ਕੁੱਟਿਆ ਵੀ ਉਹਨਾਂ ਨੂੰ?
ਹਾਂਜੀ, ਮੈਂ ਮਾਰਿਆ ਉਹਨਾਂ ਦੇ ਜਾ ਕੇ ਵੀ ਤੁਸੀਂ ਮੇਰੀ ਬੇਟੀ ਨੂੰ ਹੱਥ ਕਿਉਂ ਲਾਇਆ। ਹਾਂਜੀ।
ਇੱਕ ਜਿਹੜਾ ਗ੍ਰੰਥੀ ਹੈ ਤੁਹਾਡੇ ਗੁਰੂ ਘਰ ਚ ਰਹਿੰਦਾ, ਉਹ ਤਾਂ ਲੰਮੇ ਸਮੇਂ ਤੋਂ ਰਹਿੰਦਾ, ਕਹਿੰਦੇ ਉਹ ਤਾਂ ਬੰਦਾ ਬਹੁਤ ਵਧੀਆ।
ਹਾਂਜੀ, ਉਹਦਾ ਨੇਚਰ ਬਹੁਤ ਵਧੀਆ, ਉਹ 18-17 ਸਾਲ ਤੋਂ ਰਹਿ ਰਹੇ ਆ, ਉਹ ਬਹੁਤ ਵਧੀਆ ਨੇਚਰ ਆ ਉਹਨਾਂ ਦਾ ਜੀ। ਹਾਂਜੀ।
ਜਿਹੜਾ ਇਹ ਗਾਜੀ ਸੀ ਕਿੰਨੇ ਚਿਰ ਤੋਂ ਰਹਿੰਦਾ ਸੀ ਇੱਥੇ?
ਇਹ ਸਰ ਪਤਾ ਨਹੀਂ ਵੀ ਇਹ ਕਮੇਟੀ ਬਦਲ ਦਿੰਦੀ ਆ ਗਾ ਜੀ, ਕਿਤੇ ਕੋਈ ਰੱਖ ਲੈਂਦੀ ਆ, ਸਾਨੂੰ ਨਹੀਂ ਪਤਾ ਗਾ ਵੀ ਇਹਦੇ ਬਾਰੇ ਵੀ ਇਹ ਜ਼ਿਮੀਂਦਾਰਾਂ ਦੇ ਘਰਾਂ ਚੋਂ ਹੀ ਗਾ ਵੀ ਲੈ ਕੇ ਆਉਂਦੇ ਆ, ਆਹ ਜਿਹੜਾ ਲੈ ਕੇ ਆਉਂਦੇ ਆ ਇਕੱਠਾ ਕਰਕੇ ਹਾਂਜੀ, ਗਰੀਬਾਂ ਦੇ ਘਰਾਂ ਚੋਂ ਨਹੀਂ ਆਉਂਦਾ ਗਾ ਜੀ, ਇਹ ਜ਼ਿਮੀਂਦਾਰਾਂ ਦੇ ਘਰਾਂ 'ਚ ਹੀ ਜਾਂਦਾ ਵਾ।
ਦੁੱਧ ਪਾਣੀ ਦਾ।
ਸਾਨੂੰ ਤਾਂ ਹੁਣ ਕੀ ਪਤਾ ਲੱਗਣਾ ਵੀ ਕਦੋਂ ਟਾਈਮ ਤੋਂ ਰਹਿ ਰਿਹਾ ਇਹ। ਹਾਂਜੀ।
ਜਦੋਂ ਬੱਚੀ ਨੇ ਘਰੇ ਆ ਕੇ ਤੁਹਾਨੂੰ ਦੱਸਿਆ, ਤੁਸੀਂ ਵੀ ਘਬਰਾਏ ਹੋਏ ਸੀ, ਤੁਸੀਂ ਗੁਰੂ ਘਰ ਜਾਂਦੇ ਆ, ਉੱਥੇ ਇਕੱਠ ਹੁੰਦਾ, ਫਿਰ ਉਹਨੂੰ ਬੁਲਾਇਆ ਜਾਂਦਾ ਜਿਹੜਾ ਗਾਜੀ ਨੇ ਛੇੜਛਾੜ ਕੀਤੀ ਹੈ, ਉਹਨੇ ਕੀ ਦੱਸਿਆ ਫਿਰ ਅੱਗੋਂ?
ਹਾਂਜੀ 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 ਹਾਂਜੀ, ਉਹ ਕਹਿੰਦਾ ਮੇਥੋਂ ਗਲਤੀ ਹੋਈ, ਮੈਂ ਕੀਤੀ ਹੈ ਬੱਚੀ ਨਾਲ ਛੇੜਛਾੜ, ਤੇ ਬਾਕੀ ਦੁਨੀਆ ਇਕੱਠੀ ਹੋ ਗਈ, ਬਾਕੀ ਵੀ ਬਾਅਦ ਚੋਂ ਸਾਨੂੰ ਕੋਈ ਪਤਾ ਨਹੀਂ ਵੀ ਕੀ ਹੋਇਆ ਕੀ ਨਹੀਂ ਹੋਇਆ। ਉਸੇ ਟਾਈਮ ਮੌਕੇ ਤੇ ਮੈਂ ਪੁਲਿਸ ਨੂੰ ਮੈਂ ਖੁਦ ਕਾਲ ਕਰਕੇ ਬੁਲਾਇਆ ਕਿ ਇਸ ਟਾਈਮ ਮੇਰੀ ਬੱਚੀ ਨਾਲ ਆਹ ਹਰਕਤ ਹੋਈ ਹੈ ਜੀ।
ਨਹੀਂ, ਉਹਨੇ ਇਹ ਕਬੂਲ ਕਰ ਲਿਆ?
ਹਾਂਜੀ, ਉਹਨਾਂ ਨੇ ਕਬੂਲ ਕਰ ਲਿਆ ਜੀ। ਹਾਂਜੀ।
ਵੀ ਮੈਂ ਗਲਤੀ ਕਰੀ ਹੈ?
ਹਾਂਜੀ, ਕਮੇਟੀ ਦੇ ਸਾਹਮਣੇ ਵੀ ਕੀਤਾ, ਗੁਰਦੁਆਰੇ ਜਿਹੜੀ ਪ੍ਰਬੰਧਕ ਕਮੇਟੀ ਬਣਾਈ ਹੋਈ ਉਹਦੇ ਸਾਹਮਣੇ ਵੀ ਕਬੂਲ ਕੀਤਾ, ਪੁਲਿਸ ਵਾਲੇ ਦੇ ਸਾਹਮਣੇ ਵੀ ਕਬੂਲ ਕੀਤਾ ਉਹਨਾਂ ਨੇ ਜੀ।
ਜੀ। ਫਿਰ ਜਦੋਂ ਤੁਸੀਂ ਗੁਰੂ ਘਰ ਜਾਂਦੇ ਕਹਿੰਦੇ ਕਾਫੀ ਇਕੱਠ ਹੋ ਗਿਆ ਸੀ।
ਹਾਂਜੀ, ਬਹੁਤ ਜ਼ਿਆਦਾ, ਘੱਟੋ ਘੱਟ 3-4 ਹਜ਼ਾਰ ਬੰਦਾ ਸੀ ਇਕੱਠਾ, ਬਹੁਤ ਜ਼ਿਆਦਾ ਭਾਵੁਕ ਸੀ, ਇੰਨੀ ਬੱਚੀ ਨਾਲ ਇੰਨੀ ਗੰਦੀ ਹਰਕਤ ਕਰਨ ਕਿਉਂ ਲੱਗਾ ਜੀ। ਹਾਂਜੀ।
ਜੀ, ਉਸ ਤੋਂ ਬਾਅਦ ਕਹਿੰਦੇ ਉੱਥੇ ਪੁਲਿਸ ਪ੍ਰਸ਼ਾਸਨ ਵੀ ਆ ਗਿਆ ਸੀ।
ਹਾਂਜੀ, ਆਏ ਸੀ ਪੁਲਿਸ ਪ੍ਰਸ਼ਾਸਨ ਵਾਲੇ, ਉਹ ਗੁਨਾਹਗਾਰ ਨੂੰ ਲੈਣ ਆਏ ਸੀਗੇ ਵੀ ਅੰਦਰ ਸੀਗੇ।
ਹਾਂਜੀ।
ਉਹ ਪੁਲਿਸ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਉਹ ਕਹਿੰਦੇ ਵੀ ਤੁਹਾਡੀ ਸੁਣੀ ਜਾਊਗੀ, ਜੋ ਤੁਸੀਂ ਕਹੋਗੇ ਉਹ ਕਾਰਵਾਈ ਹੋਵੇਗੀ, ਵੀ ਬੈਠ ਜਾਓ, ਸੁਣ ਲਓ, ਵੀ ਇੰਨੇ ਰੌਲੇ ਰੱਪੇ 'ਚ ਨਹੀਂ ਕਿਸੇ ਦੀ ਗੱਲ ਸੁਣਵਾਈ ਦਿੱਤੀ ਜੀ। ਹਾਂਜੀ।
ਜੀ, ਉਸ ਦੀ ਉਮਰ ਕਿੰਨੀ ਕੀ ਗਾਜੀ ਦੀ?
ਉਹਦੀ ਹੈਗੀ ਸੀ ਜੀ 35-36 ਸਾਲ ਏਜ ਸੀਗੀ।
35-36 ਸਾਲ।
ਹਾਂਜੀ।
ਉੱਥੇ ਜਿਹੜੇ ਬੱਚੇ ਜਾਂਦੇ ਸੀ, ਹਾਰਮੋਨੀਅਮ ਕੋਈ ਤਬਲਾ ਸਿੱਖਦਾ ਸੀ, ਸਾਰੇ ਉਹਨੂੰ ਰਿਹਰਸਲ ਕਰਾਈ ਜਾਂਦੇ ਸੀ, ਕਿੰਨੇ ਬੱਚੇ ਸੀ ਉਹ?
ਉਹ ਸੀਗੇ ਜੀ 8-9 ਬੱਚੇ ਸੀਗੇ ਇਹ।
8-9 ਬੱਚੇ ਸੀ।
ਹਾਂਜੀ, ਖੁਦ ਇਹਦੀ ਨਾਲ ਦੀ ਸਿਸਟਰ ਸੀ ਛੋਟੀ ਇਹਦੇ ਨਾਲ, ਇੱਕ ਇਹਨਾਂ ਦੀ ਭੂਆ ਦੀ ਕੁੜੀ ਸੀ ਛੋਟੀ ਜੀ ਨਾਲ। ਹਾਂਜੀ, ਇਹ ਖੁਦ ਘਰੋਂ ਮੇਰੇ 3 ਬੱਚੇ ਗਏ ਆ ਖੁਦ ਵੀ।
ਤਿੰਨ ਬੱਚੇ ਗਏ ਆ ਜੀ।
ਹਾਂਜੀ।
ਕਿਸੇ ਹੋਰ ਬੱਚੇ ਨੇ ਵੀ ਦੱਸਿਆ ਇਹ ਹਰਕਤਾਂ ਇਹਦੇ ਨਾਲ ਕਰਦਾ ਜਾਂ ਕਿਸੇ ਹੋਰ ਬੱਚੀ ਨਾਲ ਵੀ ਕਰਦਾ ਸੀ?
ਨਹੀਂ ਜੀ, ਅਸੀਂ ਨਹੀਂ ਵੀ ਪਤਾ ਸਾਨੂੰ ਤਾਂ ਸਾਡੀ ਬੱਚੀ ਨਾਲ ਜਿੱਦੇ ਹੋਈ ਹਰਕਤ ਸਾਨੂੰ ਉਦੇ ਹੀ ਪਤਾ ਲੱਗਾ ਕਿ ਇਹ ਇੱਦਾਂ।
ਉਹਦੇ ਇਹਨੇ ਬੱਚੀ ਨੇ ਸਾਡੇ ਨੂੰ ਦੱਸ
ਹਾਂ, ਸਾਡੇ ਕੋਲ ਦੱਸਿਆ ਜੀ ਆ ਕੇ। ਹਾਂਜੀ।
ਜੀ, ਹੁਣ ਜਾਣੀ ਕਿ ਤੁਹਾਡਾ ਜਿਹੜਾ ਫੈਸਲਾ ਉਹ ਹੋ ਗਿਆ, ਨਿਬੜ ਗਿਆ?
ਨਹੀਂ ਜੀ, ਹਜੇ ਕੋਈ ਫੈਸਲਾ ਨਹੀਂ ਗਾ। ਇਹ ਤਾਂ ਸਾਡੇ ਜਿਹੜੇ ਘਰ ਦੇ ਆ ਵੀ ਆ ਮੁੰਡੇ ਫੜੇ ਹੋਏ ਆ ਕੁੜੀ ਦੇ ਬ੍ਰਦਰ, ਜਿਨ੍ਹਾਂ ਨੇ ਮੰਨ ਲਾ ਵੀ ਉਹਨੂੰ ਮਾਰਦੇ ਕੁੱਟਦੇ ਸੀਗੇ ਵੀ ਤੁਸੀਂ ਸਾਡੀ ਭੈਣ ਨਾਲ ਇਦਾਂ ਕੀਤੀ, ਵੀ ਉਹ ਜਾਂ ਵੀ ਫੜੇ ਹੋਏ ਆ। ਪੁਲਿਸ ਟੌਰਚਰ ਹੀ ਬੜਾ ਕਰੀ ਜਾਂਦੀ ਹੈ ਜੀ ਸਾਨੂੰ। ਹਾਂਜੀ।
ਕੀ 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 ਕਰ ਰਹੀ ਹੈ ਪੁਲਿਸ?
ਇੱਕ ਮਾਸੜ
ਪੁਲਿਸ ਕਹਿੰਦੀ ਹੈ ਵੀ ਸਾਡੀਆਂ ਗੱਡੀਆਂ ਭੰਨੀਆਂ। ਅਸੀਂ ਤਾਂ ਉਸ ਟਾਈਮ ਗੁਰਦੁਆਰੇ ਦੇ ਵਿੱਚ ਸੀ, ਸਾਨੂੰ ਨਹੀਂ ਪਤਾ ਕੀ ਹੋਇਆ ਬਾਹਰ ਕੀ ਨਹੀਂ ਹੋਇਆ ਗੁਰਦੁਆਰੇ ਦੇ ਬਾਹਰ, ਸਾਨੂੰ ਨਹੀਂ ਪਤਾ।
ਸਾਡੇ ਮੁੰਡੇ ਵੀ ਅੰਦਰ,
ਉਸ ਟਾਈਮ ਗੁਰਦੁਆਰੇ ਦੇ ਵਿੱਚ ਸੀਗੇ ਤੇ ਗੁਰਦੁਆਰੇ ਦੇ ਰਸਤੇ 'ਚ ਗੱਡੀਆਂ ਨਾਲ, ਸਾਨੂੰ ਨਹੀਂ ਪਤਾ ਇਸ ਬਾਰੇ ਕੀ ਹੋਇਆ ਕੀ ਨਹੀਂ ਹੋਇਆ ਜੀ।
ਮੁੰਡੇ ਵੀ ਸਾਡੇ ਵਿੱਚ ਸੀ,
ਨਹੀਂ ਨਹੀਂ, ਜਦੋਂ ਜਦੋਂ ਕੁੜੀ ਨੇ ਘਰੇ ਆ ਕੇ ਦੱਸਿਆ ਸਾਨੂੰ ਵੀ ਇਹ ਤੁਸੀਂ ਵੀ ਉਰੇ ਨੂੰ ਆ ਜਾਓ, ਜਦੋਂ ਤੁਹਾਨੂੰ ਦੱਸਿਆ ਕੁੜੀ ਨੇ ਵੀ ਮੇਰੇ ਨਾਲ ਗਾਜੀ ਨੇ ਆਹ ਕੁਛ ਕਰਿਆ, ਤੁਸੀਂ ਵੀ ਇੱਥੋਂ ਗਏ, ਗਰਮੀ ਦੇ ਵਿੱਚ ਗਏ ਹੋਵੋਗੇ, ਗਰਮੀ 'ਚ ਗਏ ਤੁਸੀਂ, ਉੱਥੇ ਰੌਲਾ ਪੈ ਗਿਆ, ਪਿੰਡ ਦੇ ਲੋਕ ਵੀ ਇਕੱਠੇ ਹੋ ਗਏ ਹੋਣਗੇ ਉੱਥੇ, ਫਿਰ ਪੁਲਿਸ ਪ੍ਰਸ਼ਾਸਨ ਵੀ ਆ ਗਿਆ।
ਹਾਂਜੀ, ਪੂਰੀ ਗਰਮੀ 'ਚ ਗਏ ਸੀ। ਹਾਂਜੀ। ਹਾਂਜੀ। ਹਾਂਜੀ।
ਪੁਲਿਸ ਪ੍ਰਸ਼ਾਸਨ ਆਉਂਦਾ, ਜਿਹੜੀਆਂ ਤੁਸੀਂ ਗੱਡੀਆਂ ਦੀ ਗੱਲ ਕਰਦੇ ਆ, ਉਹਨਾਂ ਦੀਆਂ ਗੱਡੀਆਂ ਕੌਣ ਭੰਨ ਗਿਆ ਫਿਰ?
ਹਾਂਜੀ। ਪਤਾ ਨਹੀਂ ਜੀ ਸਾਨੂੰ, ਅਸੀਂ ਤਾਂ ਗੁਰਦੁਆਰੇ ਦੇ ਅੰਦਰ ਸੀ, ਇਕੱਠ ਹੈ ਹੀ ਬਹੁਤ ਸੀ ਵੀਰ ਜੀ, ਸਾਰੀ ਸੜਕ ਭਰੀ ਸੀ,
ਸਾਡੇ ਮੁੰਡੇ ਵੀ ਅੰਦਰ ਸੀਗੇ ਜੀ, ਸਾਡੇ ਮੁੰਡੇ ਵੀ ਅੰਦਰ ਸੀਗੇ ਜੀ।
ਹੂੰ
ਕਿਉਂਕਿ ਗਾਜੀ ਕੋਲੇ ਹੀ ਸੀਗੇ ਸਾਰੇ ਵੀ ਬਾਹਰ ਕੱਢੋ ਇਹਨੂੰ, ਬਾਹਰ ਕੱਢੋ ਇਹਨੂੰ।
ਹੂੰ ਜੀ, ਗਾਜੀ ਦੀ ਕੁੱਟਮਾਰ ਵੀ ਹੋਈ ਆ?
ਹਾਂਜੀ। ਹਾਂਜੀ, ਕੁੱਟਮਾਰ ਹੋਈ ਹੈ, ਕੀਤੀ ਹੈ, ਅਸੀਂ ਖੁਦ ਵੀ ਕੀਤੀ ਹੈ, ਜਨਤਾ ਨੇ ਵੀ ਕੀਤੀ ਹੈ ਵੀ ਇਹਨੇ ਘਟੀਆ ਹਰਕਤ ਕੀਤੀ ਹੈ। ਅਸੀਂ ਤਾਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਸੀ ਕਿ ਮੇਰੀ ਧੀ ਨੂੰ ਇਹਨੇ ਹੱਥ ਲਾਇਆ, ਇਹਨੂੰ ਇੱਥੇ ਹੀ ਮੁਰਦਾ ਟੰਗਿਆ ਜਾਵੇ, ਇਹਨੂੰ ਇੱਥੇ ਹੀ ਮਾਰਨਾ ਸੀ।
ਹੂੰ
ਹਾਂਜੀ, ਇਹੀ ਮੰਗ ਕਰਦੇ ਸੀਗੇ, ਪਰ ਚਲੋ ਪੁਲਿਸ ਪ੍ਰਸ਼ਾਸਨ ਨੇ ਆਪਦੀ ਕਾਨੂੰਨੀ ਕਾਰਵਾਈ ਵੀ ਕਰਨੀ ਸੀਗੀ ਹੈ ਨਾ, ਉਹਨਾਂ ਨੇ ਲਿਜਾਣਾ ਹੀ ਸੀਗਾ ਇਹਨਾਂ 'ਤੇ ਕਾਨੂੰਨੀ ਕਾਰਵਾਈ।
ਹੂੰ ਹੂੰ
ਉਹ ਕਹਿੰਦੇ ਅਸੀਂ ਸਾਡੇ ਤੋਂ ਪਹਿਲਾਂ ਜੋ ਮਰਜ਼ੀ ਕਰ ਲੈਂਦੇ, ਪਰ ਹੁਣ ਸਾਨੂੰ ਕਾਨੂੰਨੀ ਕਾਰਵਾਈ ਕਰ ਲੈਂਦੇ। ਅਸੀਂ ਕਿਹਾ ਠੀਕ ਆ ਜੀ, ਕਰ ਲਓ ਕਾਨੂੰਨੀ ਕਾਰਵਾਈ ਇਹਨਾਂ 'ਤੇ।
ਹੂੰ ਜੀ, ਉਹ ਗੱਡੀਆਂ ਕਿੰਨੀਆਂ ਗੱਡੀਆਂ ਜਿਹੜੀਆਂ ਪੁਲਿਸ ਦੀਆਂ ਨੁਕਸਾਨੀਆਂ ਗਈਆਂ?
ਹਾਂਜੀ। ਪਤਾ ਨਹੀਂ ਜੀ ਉਹਦੇ ਬਾਰੇ, ਉਸ ਟਾਈਮ ਅਸੀਂ ਉੱਥੇ ਪਰਚਾ ਕਰਾ ਰਹੇ ਸੀ, ਪੁਲਿਸ ਤਾਂ ਉੱਥੋਂ ਦੁਬਾਰਾ ਮੁੜ ਕੇ ਇੱਥੇ ਆਈ ਹੈ ਜੀ।
ਨਹੀਂ, ਗੱਡੀਆਂ ਟੁੱਟੀਆਂ ਵੀ ਆ ਤੇ ਪੁਲਿਸ ਵੈਸੇ ਹੀ ਕਹਿ ਰਹੀ ਹੈ ਵੀ ਗੱਡੀਆਂ ਟੁੱਟੀਆਂ ਟੁੱਟੀਆਂ ਹੈਗੀਆਂ?
ਨਹੀਂ ਜੀ, ਇਹ ਨਹੀਂ ਅਸੀਂ ਕਹਿ ਸਕਦੇ ਟੁੱਟੀਆਂ ਵਾ, ਕਿਉਂਕਿ ਅਸੀਂ ਦੇਖੀਆਂ ਹੀ ਨਹੀਂ, ਗੁਰਦੁਆਰੇ ਦੇ ਅੰਦਰ ਸੀਗੇ ਅਸੀਂ।
ਇਹ ਸਾਨੂੰ, ਅਸੀਂ ਤਾਂ ਉਸ ਟਾਈਮ ਉੱਥੇ ਥਾਣੇ 'ਚ ਸੀ। ਅਸੀਂ ਤਾਂ ਹਾਂਜੀ।
ਸਾਡੀ ਬੱਚੀ ਦੇ ਨਾਲ ਸਾਡੇ ਮੁੰਡੇ ਵੀ ਜਾਂ ਕੁੜੀ ਦਾ ਮਾਸੜ ਜਾਂ ਕੋਈ ਰਿਸ਼ਤੇਦਾਰ ਜਾਂ ਇਹਦੇ ਮਾਮੇ ਜਾਂ ਚਾਚੇ ਤਾਏ ਜਾਂ ਭਤੀਜੇ ਮੇਰੇ ਸਾਰੇ ਅੰਦਰ ਸੀ। ਸਾਨੂੰ ਇਹਦੇ ਬਾਰੇ ਨਹੀਂ ਪਤਾ ਗੱਡੀ ਇੱਕ ਟੁੱਟੀ ਆ ਕਿ ਦੋ ਟੁੱਟੀਆਂ ਜੀ।
ਹੂੰ
ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ ਜਿਹੜਾ ਵੀ ਸਾਨੂੰ ਜਿਹੜਾ ਇਨਸਾਫ ਮਿਲੇ?
ਅਸੀਂ ਤਾਂ ਇਹੀ ਇਨਸਾਫ ਮੈਂ ਮੰਗਦੇ ਹਾਂ ਸਰਕਾਰ ਤੋਂ ਵੀ ਹਨਾ ਵੀ ਜੋ ਹਨਾ ਮੇਰੀ ਧੀ ਦਾ ਗੁਨਾਹਗਾਰ ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਹਨਾ, ਸਖਤ ਤੋਂ ਸਖਤ ਸਜ਼ਾ ਮਿਲੇ। ਜਿਹੜੇ ਨੱਕੇ ਮੁੰਡੇ ਫਸਾਏ ਜਾ ਰਹੇ ਆ ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਪਰਚੇ ਇਹਨਾਂ ਦੇ ਰੱਦ ਕੀਤੇ ਜਾਣ।
ਤਿੰਨ ਮੁੰਡੇ ਅੰਦਰ ਆ ਜੀ, ਇੱਕ ਤਾਂ ਹੈਗਾ ਜੋਰਾ, ਇੱਕ ਮੰਗੂ ਤੇ ਇੱਕ ਕਾਲਾ। ਇਹ ਤਿੰਨ ਮੁੰਡੇ ਸਾਡੇ ਅੰਦਰ ਆ, ਇਹਨਾਂ ਨੂੰ ਬਾਹਰ ਕੱਢਿਆ ਜਾਵੇ ਤੇ ਜਿਹੜੇ ਹੋਰ ਇਹਨਾਂ ਨਾਂ ਲਿਖਿਆ ਵੀ ਹੋਰ ਵੀ ਚੱਕਣੇ, ਉਹਨਾਂ ਨੂੰ ਨਾ ਚੱਕਿਆ ਜਾਵੇ। ਸਾਡੀ ਮੰਗ ਆਹ ਹੀ ਆ ਵੀ ਪਰਚੇ ਰੱਦ ਕੀਤੇ ਜਾਣ।
ਪਰਚੇ ਰੱਦ ਕੀਤੇ ਜਾਣ ਇਹਨਾਂ ਦੇ ਜੀ।
ਪਿੰਡ ਦੀ ਪੰਚਾਇਤ ਨੇ ਕੀ ਫੈਸਲਾ ਕੀਤਾ? ਪਿੰਡ ਦੀ ਪੰਚਾਇਤ ਵੀ ਤੁਹਾਡੇ ਇਕੱਠੀ ਹੋਈ ਹੋਣੀ ਉੱਥੇ।
ਹਾਂਜੀ, ਉਹ ਸਾਡੇ ਘਰ ਤੱਕ ਪੰਚਾਇਤ ਪਹੁੰਚੀ ਨਹੀਂ ਜੀ, ਸਾਡੇ ਨਾਲ ਨਹੀਂ ਸੀਗੇ, ਨਾ ਸਾਡੇ ਕੋਲ ਹਾਲ ਪੁੱਛਿਆ ਪੰਚਾਇਤ ਨੇ ਵੀ ਕੀ ਤੁਸੀਂ ਚਾਹੁੰਦੇ ਆ, ਕੀ ਤੁਹਾਡੀ ਮੰਗ ਆ, ਕੀ ਤੁਸੀਂ ਕਰਨਾ ਚਾਹੁੰਦੇ ਆ।
ਸਾਡੇ ਨਾਲ ਨਹੀਂ ਖੜੇ,
ਸਾਨੂੰ ਮੇਰੇ ਘਰ ਤੱਕ ਸਰਪੰਚ ਨਾ ਕੋਈ ਮੈਂਬਰ ਕੋਈ ਨਹੀਂ ਪਹੁੰਚਿਆ ਜੀ, ਨਾ ਕੋਈ ਦਿਨ।
ਨਾ ਰਾਤ ਨੂੰ ਪੁੱਛਿਆ ਕਿ ਨਾ ਸੁਬਾਹ ਪੁੱਛਿਆ।
ਅੱਜ ਪੰਜਵਾਂ ਦਿਨ ਆ ਜੀ, ਪੰਜਵੇਂ ਦਿਨ ਤੱਕ ਨਹੀਂ ਕੋਈ ਸਰਪੰਚ ਨੇ ਸਾਡੇ ਤੋਂ ਪੁੱਛਿਆ ਵੀ ਅੱਗੇ ਤੁਸੀਂ ਕੀ ਕਾਰਵਾਈ ਕਰਾਉਣਾ ਚਾਹੁੰਦੇ ਆ, ਕੀ ਤੁਸੀਂ ਮੰਗ ਆ, ਕੁਛ ਨਹੀਂ ਜੀ ਪੁੱਛਦੇ। ਸਾਡੇ ਬਸ ਮੁੰਡੇ ਆ ਵੀ ਜਿਹੜੇ ਉਹਨਾਂ ਨੂੰ ਫੜੀ ਜਾਂਦੇ ਆ, ਬੁੜੀਆਂ ਨੂੰ ਗਾਲੀ ਗਲੋਚ ਕਰਦੀ ਆ ਪੁਲਿਸ, ਉਹਦੇ ਵੀ ਬਹੁਤ ਕਰਕੇ ਗਈ। ਹਾਂਜੀ, ਲਾਠੀ ਚਾਰਜ ਬੁੜੀਆਂ ਤੇ ਵੀ ਕਰਦੇ ਆ ਜੀ, ਬੰਦਿਆਂ ਤੇ ਕਰਦੇ, ਮੇਰੇ ਖੁਦ ਘਰ ਵਾਲੇ ਤੇ ਕਰਕੇ ਗਏ ਜੀ।
ਮੇਰੇ ਤੇ ਵੀ ਮਾਰ ਕੇ ਗਏ ਜੀ ਪੁਲਿਸ ਵਾਲੇ, ਉਹੀ ਜਿਹੜੇ ਕਹਿੰਦਾ ਮੇਰੀ ਬਾਂਹ ਟੁੱਟੀ, ਉਸੇ ਬਾਂਹ ਨਾਲ ਹੀ ਮਾਰ ਕੇ ਗਿਆ ਜੀ ਮੇਰੇ ਵੀ।
ਹਾਂਜੀ,
ਕਹਿੰਦਾ ਤੂੰ ਅੱਗੇ ਧਰਨੇ ਲਵਾਉਣਾ ਫਿਰਦਾ, ਕਿ ਤੂੰ ਧਰਨੇ ਲਵਾਉਣਾ ਫਿਰਦਾ, ਤੇਰੀ ਗੱਲ ਸੁਣੀ, ਦਰਖਾਸਤ ਲਿਖੀ ਆ। ਮੈਂ ਕਿਹਾ ਜੀ ਲਿਖੀ ਆ, ਪਰ ਜਿਹੜੇ ਮੇਰਾ ਪਰਿਵਾਰ ਆ ਉਹਨੂੰ ਵੀ ਤਾਂ ਬਚਾਉਣਾ, ਇਕੱਲੀ ਧੀ ਨੂੰ ਥੋੜ੍ਹੀ। ਉਹ ਵੀ ਤਾਂ ਮੇਰਾ ਪਰਿਵਾਰ ਆ, ਮੇਰੀ ਧੀ ਦਾ ਵਾ, ਉਹ ਵੀ ਬਾਹਰ ਕੱਢੋ ਜਿਹੜੇ ਮੇਰੀ ਧੀ ਦੀ ਖਾਤਰ ਖੜੇ।
ਮੇਰੀ ਧੀ ਦੀ ਖਾਤਰ ਖੜੇ ਸੀਗੇ ਮੁੰਡੇ ਹਨਾ, ਤੇ ਵੀ ਉਹਨਾਂ ਨੂੰ ਤੁਸੀਂ ਚੱਕ ਚੱਕ ਅੰਦਰ ਪਾ ਵਾੜੀ ਜਾਂਦੇ ਆ, ਪਰਚੇ ਪਾਈ ਜਾਂਦੇ ਆ ਕੋਈ ਹਨਾ। ਤੇ ਹੁਣ ਇਹ ਸਰਕਾਰ ਤੋਂ ਇਹੀ ਮੰਗ ਆ ਕਿ ਕੁੜੀ ਦੇ ਵੀਰਾਂ ਤੇ ਪਰਚੇ ਨਾ ਪਾਏ ਜਾਣ, ਪਰਚੇ ਰੱਦ ਕੀਤੇ ਜਾਣ ਉਹਨਾਂ ਦੇ। ਹਾਂਜੀ
ਜਿਹੜੀ ਗੁਰੂ ਘਰ ਦੀ ਕਮੇਟੀ ਆ ਉਹ ਤੁਹਾਡੇ ਨਾਲ ਸਹਿਮਤੀ ਹੈ ਤੁਹਾਡੇ ਨਾਲ?
ਜੀ, ਨਹੀਂ ਸਾਡੇ ਨਾਲ ਸਹਿਮਤੀ।
ਨਹੀਂ ਜੀ,
ਉਹ
ਉਹਨਾਂ ਨੇ ਤਾਂ ਕੋਈ ਗੱਲ ਹੀ ਨਹੀਂ ਸੁਣੀ ਜੀ ਸਾਡੀ, ਕਮੇਟੀ ਨੇ ਤਾਂ ਸਾਡੀ ਕੋਈ ਗੱਲ ਨਹੀਂ ਸੁਣੀ ਸੀ। ਹਾਂਜੀ।
ਇਹ ਉਸ ਟਾਈਮ ਗੁਰਦੁਆਰੇ ਦੇ ਵਿੱਚ ਸੀ ਜਦੋਂ ਕਮੇਟੀ ਨਾਲ ਗੱਲ ਹੋਈ
ਹਾਂਜੀ।
ਜੀ, ਤੁਸੀਂ ਉਸ ਵਕਤ ਜਦੋਂ ਇਹ ਹਾਲਾਤ ਬਣੇ ਆ ਤੁਸੀਂ ਉੱਥੇ ਸੀਗੇ ਮੌਜੂਦ?
ਹਾਂਜੀ, ਮੈਂ ਉੱਥੇ ਪਹੁੰਚ ਗਈ ਸੀ।
ਕੀ ਗੱਲਬਾਤ ਹੁੰਦੀ ਆ? ਇਕੱਠ ਕਿੰਨਾ ਕੁ ਸੀ?
ਇਕੱਠ ਤਾਂ ਕਾਫੀ ਸੀਗਾ ਜੀ। ਹਾਂਜੀ।
ਜਦੋਂ ਇਕੱਠ ਹੋਇਆ ਪਿੰਡ ਦੇ ਲੋਕ ਵੀ ਪਹੁੰਚ ਗਏ, ਤੁਸੀਂ ਵੀ ਪਹੁੰਚ ਗਏ, ਵੀ ਇਹ ਗੱਲ ਹੋਈ, ਜਿਹੜੇ ਬੱਚੇ ਸਿੱਖਦੇ ਸੀ ਹੋਰ ਹਾਰਮੋਨੀਅਮ ਵਾਜਾ, ਉਹਨਾਂ ਦੇ ਮਾਪੇ ਵੀ ਪਹੁੰਚੇ ਸੀ ਉੱਥੇ?
ਹਾਂਜੀ, ਉਹਨਾਂ ਬੱਚਿਆਂ ਦੇ ਮਾਪੇ ਵੀ ਪਹੁੰਚ ਗਏ ਸੀਗੇ ਜੀ।
ਜੀ।
ਹਾਂਜੀ, ਅਸੀਂ ਕਮੇਟੀ ਨੂੰ ਇਹੀ ਗੱਲ ਕਹੀ ਸੀ ਵੀ ਤੁਸੀਂ ਸਾਡੀ ਵੀ ਗੱਲ ਸੁਣੋ, ਉਹਨਾਂ ਨੇ ਪਰ ਸਾਡੀ ਕੋਈ ਗੱਲ ਨਹੀਂ ਸੁਣੀ। ਉਹਨਾਂ ਨੇ ਉਸ ਮੁਜਰਮ ਨੂੰ ਅੰਦਰ ਤਾੜਤਾ। ਹਾਂਜੀ।
ਕੋਈ ਉਹਦੇ ਸੱਟ ਪੇਟ ਵੀ ਵੱਜੀ ਆ ਮੁਲਜ਼ਮ ਦੇ?
ਨਹੀਂ ਜੀ, ਕੋਈ ਸੱਟ ਪੇਟ ਨਹੀਂ ਵੱਜੀ ਜੀ।
ਜੀ, ਪਤਾ ਨਹੀਂ ਜੀ, ਅਸੀਂ ਤਾਂ ਨਹੀਂ ਵੇਖੀ ਜੀ ਸੱਟ ਵੱਜੀ। ਸਾਡੇ ਤੋਂ ਤਾਂ ਗੁੱਝੀਆਂ ਹੀ ਵੱਜੀਆਂ ਜਿੰਨੀਆਂ ਵੱਜੀਆਂ।
ਸਾਡੇ ਤੋਂ ਤਾਂ ਜੀ ਗੁੱਝੀਆਂ ਹੀ ਵੱਜੀਆਂ ਜਿੰਨੀਆਂ
ਅਸੀਂ ਤਾਂ ਬਸ ਜੀ ਇੰਨਾ ਕੁ
ਹਾਂਜੀ,
ਵੱਜੀਆਂ,
ਸਾਡੇ ਤੋਂ ਮਾਰਿਆ ਗਿਆ।
ਥੱਪੜ ਵਗੈਰਾ ਮਾਰੇ ਆ, ਬਸ ਇਹੀ ਜਾ ਕੇ ਕੁਛ ਕੀਤਾ, ਕੋਈ ਸਾਡੇ ਕੋਲ ਹੱਥ ਸੰਦ ਨਹੀਂ ਸੀਗਾ ਸਾਡੇ ਕੋਲੇ।
ਕਿਉਂਕਿ ਕੋਲੇ ਹਥਿਆਰ ਹੈ ਨਹੀਂ ਸੀਗਾ ਸਾਡੇ।
ਹਾਂਜੀ ਹਾਂਜੀ, ਫਿਰ ਤਾਂ ਅਸੀਂ ਉਹਨੂੰ ਮੌਕੇ ਤੇ ਸਜ਼ਾ ਦੇ ਹੀ ਦੇਣੀ ਸੀ।
ਹਥਿਆਰ ਹੁੰਦਾ ਤਾਂ ਫੇਰ ਹੀ ਵੱਜਦੀ ਜੀ। ਆਹ ਲੱਤਾਂ ਮੁੱਕੀ ਸੀ ਬਸ।
ਹਾਂਜੀ।
ਜਦੋਂ ਨੂੰ ਪਿੰਡ ਇਕੱਠਾ ਹੋਇਆ ਜੀ, ਉਦੋਂ ਤੱਕ ਤਾਂ ਉਹਨਾਂ ਨੇ ਕਮਰੇ 'ਚ ਤਾੜਤਾ ਸੀ ਉਹਨੂੰ।
ਕਮਰੇ 'ਚ ਤਾੜਤਾ।
ਹਾਂਜੀ, ਕਮਰੇ 'ਚ ਤਾੜਤਾ ਸੀ।
ਸਾਡੇ ਤੋਂ ਹੀ ਵੱਜੀਆਂ ਜਿੰਨੀਆਂ ਕੁ ਮਾਰ ਹੋਈਆਂ ਜੀ।
ਮੈਂ ਆਪ ਖੁਦ ਘਰੇ ਨਹੀਂ ਸੀ, ਟਰਾਲਾ ਭਰਨ ਗਿਆ ਸੀ ਜਲੰਧਰ, ਇੱਟ ਲੈ ਕੇ ਜਾਂਦਾ ਕਪੂਰਥਲੇ ਜੀ। ਮੈਂ ਆਪ ਟਰਾਲਾ ਭੱਠੇ ਤੇ ਭਰੀ ਜਾਂਦਾ, ਇਹਨਾਂ ਨੇ ਫੋਨ ਲਾਇਆ ਮੇਰੇ ਘਰ ਵਾਲੀ ਨੇ ਤੇ ਮੈਂ ਆਇਆ ਤੇ ਉਦੋਂ ਤਾਂ ਅੰਦਰ ਤਾੜਿਆ ਪਿਆ ਸੀਗਾ ਜੀ, ਵੜਨ ਹੀ ਨਹੀਂ ਦਿੰਦੇ ਸੀ ਅੰਦਰ।
ਜੀ ਜੀ ਜੀ। ਜਿਹੜਾ ਉਹ ਹਾਰਮੋਨੀਅਮ ਸਿਖਾਉਂਦਾ ਸੀ ਮੁੰਡਾ, ਉਹ ਕਿੰਨੇ ਜਣੇ ਸੀ? ਇਹ ਇਕੱਲਾ ਹੀ ਸੀ ਜਾਂ ਹੋਰ ਵੀ ਉਹਦੇ ਨਾਲ ਸੀ ਕੋਈ?
ਜੀ ਉਹ ਕਹਿੰਦੇ ਉਹਦੇ ਛੁੱਟੀ ਤੇ ਸੀ, ਉਹਦੇ ਉਹ ਆਏ ਨਹੀਂ।
ਮੁੰਡਾ ਕੋਈ
ਦੋਨੇ ਜੀ ਸਿਖਾਉਂਦੇ ਸੀਗੇ, ਲੇਡੀਜ਼ ਐਂਡ ਜੈਂਟਸ ਦੋਨੇ ਹੀ ਸਿਖਾਉਂਦੇ ਸੀਗੇ ਇਹਨਾਂ ਨੂੰ।
ਉਹ ਆਏ ਨਹੀਂ ਉਹਦੇ ਛੁੱਟੀ ਤੇ।
ਉਹ ਉਹਦੇ ਛੁੱਟੀ ਤੇ ਸੀ। ਇਹਨਾਂ ਨੂੰ ਕਹਿ ਗਏ ਕਿ ਤੁਸੀਂ ਕੱਲ੍ਹ ਨੂੰ ਰਿਹਰਸਲ ਕਰ ਲਿਓ, ਤੁਹਾਡੇ ਤੋਂ ਆ ਕੇ ਅਸੀਂ ਸੁਣਨਾ ਵਾ। ਹਾਂਜੀ ਹਾਂਜੀ, ਤਬਲਾ ਵਗੈਰਾ ਤੁਹਾਡੇ ਤੋਂ ਵਜਾ ਕੇ ਦੇਖਾਂਗੇ, ਤੁਸੀਂ ਕੱਲ੍ਹ ਨੂੰ ਰਿਹਰਸਲ ਕਰਕੇ ਰੱਖਿਓ। ਕਾਫੀ ਬੱਚੇ ਸੀਗੇ ਇਹ।
ਇਹ ਆਪ ਤਾਂ ਨਹੀਂ ਸਿਖਾਉਂਦਾ ਸੀ, ਕਹਿੰਦੇ ਵੀ ਇਹ ਤਾਂ ਹੈਲਪਰ ਸੀ ਉਹਨਾਂ ਦਾ।
ਹਾਂਜੀ ਹਾਂਜੀ, ਇਹ ਜਾਣੀ ਕਿ ਜੇ ਨਮੂਨੀਆ ਨਾਲ ਜਵਾਕਾਂ ਤੋਂ ਭਾਰਾ ਸੀ ਤੇ ਬਾਹਰ ਕੱਢ ਦਿੰਦਾ ਸੀ।
ਹਾਂਜੀ, ਹੈਲਪਰ ਸੀ, ਹੈਲਪਰ ਸੀ ਜਾਂ ਦੇਗ ਵਗੈਰਾ ਦਿੰਦਾ ਸੀਗਾ। ਹਾਂਜੀ
ਜਿਵੇਂ ਗੁਰੂ ਘਰ ਦੇ ਵਿੱਚ ਪ੍ਰਸ਼ਾਦ ਵੰਡਣਾ,
ਹਾਂਜੀ, ਜਿਵੇਂ ਬੱਚਿਆਂ ਤੋਂ, ਹਾਂਜੀ, ਵੀ ਮੰਨ ਲਾ ਹਾਰਮੋਨੀਅਮ ਚੱਕਿਆ ਨਹੀਂ ਜਾਂਦਾ ਗਾ, ਇਹਨੇ ਮੰਨ ਲਾ ਬਾਹਰ ਕੱਢ ਕੇ ਦੇ ਦਿੱਤਾ, ਤਬਲੇ ਵਗੈਰਾ ਬਾਹਰ ਬਾਹਰ ਕੱਢ ਦੇ ਦਿੱਤੇ ਬੱਚਿਆਂ ਨੂੰ, ਇਦਾਂ ਸੀ ਜੀ। ਹਾਂਜੀ
ਗਾਜੀ ਸੀ ਜੋ ਪਿੰਡ ਦੇ ਵਿੱਚੋਂ ਲੰਗਰ ਪਾਣੀ ਇਕੱਠਾ ਕਰਕੇ ਲਿਆਉਂਦਾ ਸੀ।
ਹਾਂਜੀ ਹਾਂਜੀ, ਦੇਗ ਵਗੈਰਾ ਦੇ ਦਿੰਦਾ ਜਦੋਂ ਗੁਰੂ ਘਰ ਕੋਈ ਵੀ ਸੰਗਤ ਜਾਂਦੀ ਸੀ, ਉਹਨਾਂ ਨੂੰ ਦੇਗ ਵਗੈਰਾ ਦਿੰਦਾ ਸੀਗਾ ਜੀ।
ਕਿੰਨਾ ਟਾਈਮ ਹੋ ਗਿਆ ਸੀ ਤੁਹਾਨੂੰ ਜਾਂਦੇ ਨੂੰ?
3 ਹਫ਼ਤੇ।
3 ਹਫ਼ਤੇ ਹੋ ਗਏ ਸੀ। ਤੇ ਕਿੰਨੇ ਬੱਚੇ ਸੀ ਤੁਸੀਂ ਜਿਹੜੇ ਜਾਂਦੇ ਸੀ ਉੱਥੇ?
ਉੱਥੇ ਅਸੀਂ 20 ਕੁ ਜਾਣੇ ਹੁੰਦੇ ਸੀ ਜਦੋਂ ਅਸੀਂ ਸਾਰੇ ਜਾਂਦੇ ਸੀ।
20 ਕੁ ਜਣੇ ਹੁੰਦੇ ਸੀ ਜੀ।
ਹਾਂਜੀ।
ਜਿਹੜੀ ਇਹ ਡਾਲੀ ਕਰਦਾ, ਜਿਹਨੂੰ ਆਪਾਂ ਲਾਂਗਰੀ ਕਹਿ ਦਿੰਦੇ ਹਾਂ, ਗਾਜੀ ਕਹਿ ਦਿੰਦੇ ਹਾਂ, ਉਹ ਤੁਹਾਡੇ ਨਾਲ ਕੀ ਹਰਕਤਾਂ ਕਰਦਾ ਸੀ ਪੁੱਤ?
ਉਹ ਮੇਰੇ ਨਾਲ ਛੇੜਛਾੜ ਹੀ ਕਰਦਾ ਸੀ ਅੰਦਰ ਬੁਲਾ ਕੇ।
ਇਹ ਪਹਿਲੀ ਵਾਰ ਹੋਇਆ ਸੀ ਤੇ ਉਸ ਤੋਂ ਪਹਿਲਾਂ ਵੀ ਕਿਤੇ ਕਰਦਾ ਸੀ?
ਉਹ ਮੈਨੂੰ ਨਹੀਂ ਪਤਾ।
ਨਹੀਂ, ਤੁਹਾਡੇ ਨਾਲ ਪਹਿਲੀ ਵਾਰ ਹੋਇਆ ਸੀ ਇਹ?
ਹਾਂਜੀ।
ਜੀ। ਤੁਸੀਂ ਫਿਰ ਘਰੇ ਆ ਕੇ ਮੰਮਾ ਨੂੰ ਦੱਸਿਆ?
ਹਾਂਜੀ।
ਮੰਮਾ ਨੂੰ ਕੀ ਦੱਸਿਆ ਫਿਰ ਤੁਸੀਂ ਆ ਕੇ?
ਮੈਂ ਕਿਹਾ ਵੀ ਬਾਬਾ ਗੰਦੇ ਕੰਮ ਕਰਦਾ ਮੇਰੇ ਨਾਲ, ਅਤੇ ਫਿਰ ਮੇਰੀ ਮੰਮਾ ਸਮੇਤ ਹੋਰ ਔਰਤਾਂ ਵੀ ਗੁਰਦੁਆਰੇ ਪਹੁੰਚੀਆਂ। ਹਾਂਜੀ।
ਜੀ। ਬੱਚੀ ਤੋਂ ਅਸੀਂ ਬਾਹਲਾ ਕੁਛ ਨਹੀਂ ਪੁੱਛ ਸਕਦੇ, ਬੱਚੀ ਛੋਟੀ ਹੈ, ਪਰ ਜੋ ਕੁਛ ਕੀਤਾ ਗਾਜੀ ਵੱਲੋਂ ਉਹ ਬਿਲਕੁਲ ਗਲਤ ਹੈ, ਨਹੀਂ ਕਰਨਾ ਚਾਹੀਦਾ ਸੀ। ਪਰ ਪਰਿਵਾਰ ਕਹਿ ਰਿਹਾ ਕਿ ਜਦੋਂ ਬੱਚੀ ਨੇ ਦੱਸਿਆ ਘਰੇ ਆ ਕੇ ਤੇ ਅਸੀਂ ਗੁੱਸੇ ਦੇ ਵਿੱਚ ਸੀ, ਅਸੀਂ ਜਾ ਕੇ ਉੱਥੇ ਗਾਜੀ ਨੂੰ ਕੁੱਟਿਆ ਮਾਰਿਆ ਵੀ ਹੈ, ਲੋਕ ਵੀ ਇਕੱਠੇ ਹੋ ਗਏ। ਪਰ ਉੱਥੇ ਕੁਛ ਇਹਨਾਂ ਦੇ ਦੱਸਣ ਦੇ ਮੁਤਾਬਕ ਹੈ ਵੀ ਹੰਗਾਮਾ ਵੀ ਹੋਇਆ ਹੋਊਗਾ, ਜਿਵੇਂ ਦੱਸੀ ਜਾ ਰਹੀ ਭੈਣ ਵੀ ਗੱਡੀਆਂ ਵੀ ਭੰਨੀਆਂ ਗਈਆਂ ਪੁਲਿਸ ਦਾ। ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ ਕਿ ਗੱਡੀਆਂ ਭੰਨੀਆਂ ਗਈਆਂ ਜਾਂ ਨਹੀਂ ਭੰਨੀਆਂ, ਪਰ ਇਹਨਾਂ ਦੇ ਦੱਸਣ ਦੇ ਮੁਤਾਬਕ ਹੈ ਜਿਹੜੇ ਇਹਨਾਂ ਦੇ ਬੱਚੇ ਫਸੇ ਆ ਉਹ ਨਿਰਦੋਸ਼ ਹੈ।
ਅਸੀਂ ਨਹੀਂ ਇਸ ਟਾਈਮ ਵੇਖੀਆਂ ਗੀਆਂ, ਉਹ ਨਹੀਂ ਚੱਲਦਾ।
ਇਹ ਹੁਣ ਮੰਗ ਕਰ ਰਿਹਾ ਪਰਿਵਾਰ ਕਿ ਉਹਨਾਂ ਬੱਚਿਆਂ ਨੂੰ ਛੱਡਿਆ ਜਾਵੇ, ਕਿ ਇਹ ਪਰਿਵਾਰਾਂ ਨੂੰ ਗੁੱਸਾ ਸੀ ਉਸ ਵਕਤ ਕਿ ਸਾਡੀ ਜੋ ਬੱਚੀ ਦੇ ਨਾਲ ਹੋਇਆ ਗਲਤ ਹੋਇਆ। ਗੁੱਸੇ ਦੇ ਨਾਲ ਪਰਿਵਾਰ ਉੱਥੇ ਪਹੁੰਚਦਾ, ਕਾਫੀ ਇਕੱਠ ਹੋ ਜਾਂਦਾ। ਜਦੋਂ ਇਹੋ ਜਿਹਾ ਮਾਹੌਲ ਹੋਵੇ, ਵੇਖੋ ਗੁੱਸਾ ਤਾਂ ਆਉਂਦਾ ਹੀ ਹੈ ਪਰਿਵਾਰ ਨੂੰ, ਕਿਸੇ ਦੇ ਬੱਚੇ ਦੇ ਨਾਲ ਹੋਵੇ। ਪਰ ਪਰਿਵਾਰ ਹੁਣ ਇਨਸਾਫ ਮੰਗ ਰਿਹਾ ਕਿ ਜਿਹੜੇ ਇਹ ਬੱਚੇ ਫੜੇ, ਕਿੰਨੇ ਬੱਚੇ ਫੜੇ ਤੁਹਾਡੇ?
12 ਬੱਚਿਆਂ ਤੇ ਪਰਚਾ ਜਾ ਰਿਹਾ, ਤਿੰਨ ਤਿੰਨ ਤਾਂ ਉਹਨਾਂ ਨੇ ਫੜ ਲਏ ਆ ਤੇ 9 ਬਾਹਰ ਆ, ਕਹਿੰਦੇ ਉਹ ਨਹੀਂ ਪਤਾ ਹੁਣ ਕਿਹੜੇ ਕਿਹੜੇ ਬੱਚੇ ਤੇ ਨਾਮ ਆ।
ਤਿੰਨ ਫੜੇ ਆ ਜੀ, ਇੱਕ ਕਾਲਾ ਵਾ, ਇੱਕ ਮੰਗੂ ਵਾ, ਇੱਕ ਜੋਰਾ ਵਾ, ਜਿਹੜੇ ਤਿੰਨ ਮੌਜੂਦਾ ਫੜੇ ਆ ਜੀ ਉਹਨਾਂ।
ਹਾਂਜੀ ਹਾਂਜੀ, ਮੌਜੂਦਾ ਹੁਣ ਉਹਦੇ ਤੋਂ ਹੀ ਫੜੇ ਆ, ਉਹਦੇ ਸਾਡੇ ਪਰਚਾ ਕੱਟੀ ਜਾ ਰਿਹਾ ਸੀ, ਮਗਰ ਹੀ ਸਾਡੇ ਮੁੰਡੇ ਸਾਡੇ ਚੱਕ ਕੇ ਲੈ ਗਏ ਜੀ।
ਹਾਂਜੀ।
ਹੁਣ ਤਿੰਨ ਚਾਰ ਤਾਂ ਤੁਸੀਂ ਦੱਸੇ ਨੇ ਫੜੇ ਆ।
ਹਾਂਜੀ, ਤਿੰਨ।
ਤੇ ਤਿੰਨ ਫੜੇ ਆ ਤੇ 12 ਬੰਦੇ ਦੇ ਪਰਚਾ ਦੱਸ।
ਕਹਿੰਦੇ 12 ਬੰਦਿਆਂ ਤੇ ਪਰਚਾ ਕੱਟਿਆ ਹੋਇਆ, ਕਹਿੰਦੇ ਬਾਕੀ ਅਣਪਛਾਤੇ ਵੀ ਆ ਕੁਝ ਹੋਰ, 40-50 ਅਣਪਛਾਤੇ ਵੀ ਲਿਖਾਏ ਆ ਜੀ ਉਹਨਾਂ ਨੇ। ਹਾਂਜੀ।
ਹੁਣ ਤੁਸੀਂ ਮੰਗ ਕਰਦੇ ਹੋ ਕੋਈ ਜਿਹੜੇ ਉਹ ਪਰਚਾ ਕੱਟਿਆ ਤਿੰਨਾਂ ਤੇ ਜਾਂ ਬਾਕੀਆਂ ਤੇ ਆ?
ਸਾਰੇ ਪਰਚੇ ਰੱਦ ਕੀਤੇ ਜਾਣ, ਸਾਨੂੰ ਇਨਸਾਫ ਫੇਰ ਮਿਲੂਗਾ ਜੇ ਸਾਡੇ ਵੀ ਉਹਨਾਂ ਬੰਦਿਆਂ ਨੂੰ ਬਾਹਰ ਕੱਢਿਆ ਜਾਵੇ। ਨਹੀਂ ਸਾਨੂੰ ਕੋਈ ਸਰਕਾਰ ਇਨਸਾਫ ਨਹੀਂ ਦੇ ਰਿਹਾ, ਕੋਈ ਪ੍ਰਸ਼ਾਸਨ ਨਹੀਂ ਇਨਸਾਫ ਦੇ ਰਿਹਾ, ਜਿੰਨਾ ਚਿਰ ਸਾਡੇ ਬੱਚਿਆਂ ਤੇ ਇਨਸਾਫ ਨਹੀਂ ਵੀ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾਂਦਾ। ਵੀ ਚੱਲ ਮੰਨ ਲਾ ਸਾਨੂੰ, ਅਸੀਂ ਤਾਂ ਉਦੋਂ ਮੌਜੂਦਾ ਨਹੀਂ ਸੀ ਜਦੋਂ ਗੱਡੀਆਂ ਭੰਨੀਆਂ, ਕਿਉਂਕਿ ਅਸੀਂ ਤਾਂ ਉਸ ਟਾਈਮ ਥਾਣੇ 'ਚ ਪਰਚਾ ਕਟਾਉਣ ਗਏ ਹੋਏ ਸੀਗੇ, ਠੀਕ ਆ ਨਾ। ਉਹ ਨਹੀਂ ਸਾਨੂੰ ਪਤਾ ਵੀ ਕਦੋਂ ਕੱਟਿਆ ਗਿਆ, ਵੀ ਇਹਨਾਂ ਨੇ ਕੀ ਹਰਕਤਾਂ ਕੀਤੀਆਂ ਜਾਂ ਕਿਸੇ ਨੇ ਕੀਤੀਆਂ ਵਾ। ਪਰ ਪੁਲਿਸ ਨੂੰ, ਸਰਕਾਰ ਨੂੰ ਇਹ ਗੁੱਸਾ ਆ ਗਿਆ ਕਿ ਸਾਡੀਆਂ ਗੱਡੀਆਂ ਦੀ ਭੰਨ ਤੋੜ ਕੀਤੀ ਗਈ ਆ ਤੇ ਕੁੜੀ ਤੇ ਨਹੀਂ ਗੁੱਸਾ ਆਇਆ ਵੀ ਕੁੜੀ ਨਾਲ ਐਡੀ ਗੰਦੀ ਹਰਕਤ ਹੋ ਰਹੀ ਆ। ਫਿਰ ਕੁੜੀ ਨੂੰ ਇਨਸਾਫ ਨਹੀਂ ਨਾ ਮਿਲ ਰਿਹਾ ਤੇ ਉਹ ਤਾਂ ਆਪਦਾ ਵੀ ਕੱਢੀ ਆ ਰਹੇ ਆ, ਖੋਰ ਆਪਦੀ ਕੱਢੀ ਜਾ ਰਹੇ ਆ ਵੀ ਅਸੀਂ ਐਂ ਕਰ ਵੀ ਸਾਡੇ ਨਾਲ ਇਦਾਂ ਕੀਤਾ ਵਾ। ਮੇਰੀ ਬੱਚੀ ਨੂੰ ਫੇਰ ਇਨਸਾਫ ਆ ਜੇ ਉਹਨਾਂ ਦੇ ਮੁੰਡੇ ਦੇ ਸਾਰੇ ਪਰਚੇ ਰੱਦ ਕੀਤੇ ਜਾਣਗੇ। ਬਸ ਮੇਰੀ ਸਰਕਾਰ ਲਈ ਇਹੀ ਬੇਨਤੀ ਆ, ਮੇਰੀ ਬੱਚੀ ਨੂੰ ਫੇਰ ਇਨਸਾਫ ਮਿਲੂਗਾ ਜੇ ਉਹਦੇ ਵੀਰ ਬਾਹਰ ਆਉਣਗੇ ਸਾਰੇ ਜਿੰਨੇ ਵੀ ਫੜੇ ਆ ਜਾਂ ਪਰਚੇ ਕੀਤੇ ਹੋਏ ਆ ਬਸ, ਤੇ ਉਹਨੂੰ ਰਾਗੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਬਸ।
ਤੁਹਾਡੇ ਕਿੰਨੇ ਬੱਚੇ ਆ ਭੈਣੇ?
ਮੇਰੇ ਵੀਰੇ ਦੋ ਬੇਟੀਆਂ ਹੀ, ਇੱਕ 11 ਸਾਲ ਦੀ, ਇਹ ਵੱਡੀ ਸੀਗੀ, ਇਸ ਤੋਂ ਛੋਟੀ ਆ 9 ਸਾਲ ਦੀ, ਇੱਕ ਛੋਟਾ ਬੱਚਾ ਸਾਲ ਦਾ ਜੀ ਮੁੰਡਾ। ਮੇਰੇ ਦੋ ਬੇਟੀਆਂ ਇੱਕ ਮੁੰਡਾ। ਹਾਂਜੀ, ਬਸ ਅਸੀਂ ਤਾਂ ਇਹੀ ਕਹਿੰਦੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਤੇ ਹਜੇ ਵੀ ਬਹੁਤ ਵਿਸ਼ਵਾਸ ਆ, ਪਰ ਜਿਹੜੇ ਬੰਦੇ ਰਹਿ ਰਹੇ ਉਹਨਾਂ ਤੇ ਸਾਨੂੰ ਵਿਸ਼ਵਾਸ ਨਹੀਂ। ਦੁਨੀਆ ਦਾ ਹੋਰ ਦਾ ਵੀ ਵਿਸ਼ਵਾਸ ਹਟ ਜੂਗਾ, ਕਿਸੇ ਨੇ ਧੀ ਭੈਣ ਗੁਰਦੁਆਰੇ ਵਿੱਚ ਘੱਲਣੀ ਨੀਗੀ। ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਸਾਡੇ ਬੰਦੇ ਨੱਕੇ ਚੱਕੇ ਗਏ ਜਾਂ ਫਸ ਗਏ, ਨਾ ਬਾਹਰ ਆਏ ਤਾਂ ਦੁਨੀਆ ਦਾ ਗੁਰਦੁਆਰੇ ਨੂੰ ਵਾਲਾ ਤਾਲੇ ਵਾਂਗੂ ਤਾਲਾ ਹੀ ਲਾਣਾ ਪੈਣਾ ਸਾਨੂੰ ਜੀ। ਹਾਂਜੀ, ਬਸ ਆ ਪ੍ਰਸ਼ਾਸਨ ਅੱਗੇ ਇਹੀ ਆ ਕਿ ਮੇਰੇ ਜਿਹੜੇ ਕੁੜੀ ਦੇ ਵੀਰ ਆ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਪਰਚੇ ਰੱਦ ਕੀਤੇ ਜਾਣ, ਠੀਕ ਆ ਨਾ। ਸਰਕਾਰ ਆਪਦੀ ਭਰਪਾਈ ਮੰਗੀ ਜਾ ਰਹੀ ਆ, ਪਰ ਮੇਰੀ ਕੁੜੀ ਦੀ ਇੱਜ਼ਤ ਦੀ ਕੋਈ ਮੁੱਲ ਨਹੀਂ ਪਾ ਰਹੀ ਜੀ। ਛੋਟੀ ਜੀ ਬੱਚੀ ਆ, ਪੰਜਵੀਂ ਕਲਾਸ ਵਿੱਚ ਪੜ੍ਹਦੀ ਹੈ ਜੀ। ਸੁਣਵਾਈ ਨਹੀਂ ਕਰ ਰਿਹਾ ਜੀ ਵੀ ਅਸੀਂ ਕੱਲ੍ਹ ਨੂੰ ਮੇਰੀ ਬੱਚੀ ਨੇ ਪੜ੍ਹਨਾ ਲਿਖਣਾ ਵਾ, ਵੀ ਕੋਈ ਨਹੀਂ ਸਾਡੀ ਗਰੀਬ ਕਰਕੇ ਸਾਡੀ ਸੁਣ ਨਹੀਂ ਰਿਹਾ। ਇਹੀ ਕੋਈ ਤਕੜੇ ਦੀ ਹੁੰਦੀ ਤਾਂ ਵਾਧੂ ਸੁਣਵਾਈ ਹੋਣੀ ਸੀ। ਸਾਡੀ ਗਰੀਬ ਦੀ ਬੱਚੀ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ, ਉਲਟਾ ਪੁਲਿਸ ਧੱਕਾ ਕਰ ਰਹੀ ਹੈ ਜੀ ਸਾਡੇ ਨਾਲ। ਹਾਂਜੀ।
ਕਿਉਂਕਿ ਸਾਡੇ ਮਗਰ ਹੀ ਸਾਡੇ ਬੱਚੇ ਬੋਲੇ ਆ ਤੇ ਸਾਡੇ ਬੱਚਿਆਂ ਨੂੰ ਹੀ ਥਾਣੇ 'ਚ ਆ, ਸਾਡੇ ਮਗਰ ਕੌਣ ਬੋਲੂ ਜੀ?
ਅੱਗੇ ਤਾਂ ਮੇਰੀਆਂ ਬੱਚੀਆਂ ਨੇ ਵੱਡੀਆਂ ਹੋਣਾ, ਕੱਲ੍ਹ ਨੂੰ ਕੋਈ ਹੋਰ ਵੀ 19 21 ਹਰਕਤ ਹੁੰਦੀ ਹੈ, ਫਿਰ ਕਿਸੇ ਨੇ ਮੇਰੀ ਬੇਟੀਆਂ ਦੇ ਮਗਰ ਵੀਰ ਬਣ ਕੇ ਖੜਨਾ ਨਹੀਂਗਾ ਜੇ ਇਹਨਾਂ ਨਾਲ ਧੱਕਾ ਹੋ ਗਿਆ ਜੀ।
ਕੱਲ੍ਹ ਨੂੰ ਵੱਡੀ ਵੀ ਹੋਣਾ ਬੱਚੀ ਨੇ।
ਗੁਰੂ ਘਰ ਦੇ ਗ੍ਰੰਥੀ ਕੋਲ ਪਹੁੰਚੇ ਆ, ਇਹਨਾਂ ਤੋਂ ਪੱਖ ਲਵਾਂਗੇ ਕੀ ਗੱਲਬਾਤ ਹੈ। ਇਹਨਾਂ ਕੋਲੇ ਲਾਂਗਰੀ ਜਿਹੜਾ ਰਹਿ ਰਿਹਾ ਸੀ ਉਹਦੇ ਵੱਲੋਂ ਜਿਹੜੀ ਹਰਕਤ ਕੀਤੀ ਗਈ ਹੈ, ਉਹ ਕੀ ਗੱਲਬਾਤ ਹੈ, ਕਹਾਣੀ ਕੀ ਹੈ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜਿਹੜਾ ਲਾਂਗਰੀ ਹੈ ਉਹ ਤੁਹਾਡੇ ਕੋਲੇ ਕਿੰਨੇ ਚਿਰ ਤੋਂ ਰਹਿ ਰਿਹਾ?
ਉਹਨੂੰ ਹੋ ਗਏ 5-6 ਮਹੀਨੇ ਹੋ ਗਏ ਰਹਿੰਦੇ ਨੂੰ।
5-6 ਮਹੀਨੇ।
ਹਾਂਜੀ ਜੀ, ਪਹਿਲਾਂ ਵੀ 5-6 ਮਹੀਨੇ ਜਾਣੀ ਕਿ ਲਾ ਗਿਆ ਤੇ ਹੁਣ ਵੀ 5-6 ਮਹੀਨੇ ਹੋ ਗਏ ਸੀਗੇ। ਵੀ ਇਹੋ ਜਿਹਾ ਨਹੀਂ ਸੀਗਾ, ਵਧੀਆ ਸੇਵਾਦਾਰ ਸੀਗੇ, ਕੋਈ।
ਇਹੋ ਜਿਹੀ ਗੱਲ ਨਹੀਂ ਸੀਗੀ, ਜਾਣੀ ਲੱਗਦਾ ਨਹੀਂ ਵੀ ਇਹੋ ਜਿਹਾ ਹੈਗਾ। ਜਾਣੀ ਕਿ ਹਰਕਤ ਜਿਹੜੀ ਹੋਈ ਆ, ਕੋਈ ਸਮਝੋ ਵੀ ਮੂੰਹ ਕਾਲਖ ਲੱਗਣੀ ਸੀਗੀ, ਤਾਂ ਕਰਕੇ ਇਹ ਜਾਣੀ ਕਿ ਵੀ ਕੁੜੀ ਇੱਥੇ ਮੱਥਾ ਟੇਕਣ ਆਈ ਆ ਅਤੇ ਸੰਥਿਆ ਕਰਦੇ ਸੀ, ਗੁਰਬਾਣੀ ਦਾ ਕੀਰਤਨ ਸਿਖਾਉਂਦਾ ਸੀਗਾ ਮੋਗੇ ਤੋਂ ਰਾਗੀ ਸਿੰਘ। ਮਹੀਨੇ ਦੇ ਵਿੱਚ 2 ਹਫ਼ਤੇ ਸਿਖਾਉਂਦਾ ਸੀ, ਹਫ਼ਤੇ ਦੇ ਵਿੱਚ 2 ਦਿਨ ਸਿਖਾਉਂਦਾ ਸੀ, ਬੁੱਧਵਾਰ ਅਤੇ ਐਤਵਾਰ। ਬਸ ਉਹ ਬੱਚੀ ਨੇ ਉਹਦਾ ਰਿਆਜ਼ ਕਰਨ ਵਾਸਤੇ ਆਈ ਬੱਚੀ ਅਤੇ ਉਹ ਨੇ ਮਤਲਬ ਹਰਕਤ ਹੋਈ ਆ ਅਤੇ ਉਸ ਤੋਂ ਬਾਅਦ ਦੇ ਵਿੱਚ ਪਬਲਿਕ ਆ ਗਈ ਆ, ਉਹਨਾਂ ਨੇ ਆਣ ਕੇ ਉਹਨੂੰ ਕੁੱਟਿਆ। ਬਾਅਦ ਦੇ ਵਿੱਚ ਪੁਲਿਸ ਆ ਗਈ ਆ, ਪੁਲਿਸ ਨੂੰ ਫੜਾਤਾ, ਉਹਦੇ 'ਤੇ ਕੇਸ ਪਾਤਾ ਵਾ। ਕੇਸ ਪਾ ਕੇ ਉਹਨੂੰ ਹੁਣ ਫਰੀਦਕੋਟ ਜੇਲ੍ਹ ਦੇ ਵਿੱਚ ਘੱਲਤਾ ਜੀ। ਹਾਂਜੀ ਹਾਂਜੀ।
ਇਹ ਜਿਹੜਾ ਇਹ ਗ੍ਰੰਥ ਜੋ ਲਾਂਗਰੀ ਸੀ ਤੁਹਾਡੇ ਕੋਲੇ, ਕਿੰਨੇ ਸਮੇਂ ਤੋਂ ਰਹਿ ਰਿਹਾ ਸੀ ਪੁਰਾਣਾ?
ਇਹਨੂੰ ਜਾਣੀ ਕਿ ਵੀ 6 ਕੁ ਮਹੀਨੇ ਹੋ ਗਏ ਸੀਗੇ।
6 ਮਹੀਨੇ ਹੋ ਰਹੇ ਸੀ?
ਹਾਂਜੀ ਹਾਂਜੀ।
ਇਹ ਤਾਂ ਕੱਲਾ ਲਾਂਗਰੀ ਸੀ?
ਪਹਿਲਾਂ ਲਾਂਗਰੀ ਸੀ, ਬਸ ਗਜਾ ਲਿਆਉਂਦਾ ਸੀਗਾ ਤੇ ਛਕਾਉਂਦਾ ਸੀਗਾ ਤੇ ਬਸ ਬਾਕੀ ਜਲ ਪਾਣੀ ਬਣਾ ਕੇ ਆਈ ਸੰਗਤ ਨੂੰ ਛਕਾਉਂਦਾ ਸੀਗਾ।
ਜੀ। ਇਹਦੇ ਜਿਹੜੇ ਬੱਚੇ ਕਿੰਨੇ ਕੁ ਜਿਹੜੇ ਸਿੱਖਣ ਆਉਂਦੇ ਸੀ, ਕਿੰਨੇ ਬੱਚੇ ਸੀ ਟੋਟਲ?
ਬੱਚੇ ਜਾਣੀ ਕਿ ਵੀ ਹੋ ਜਾਂਦੇ 15-20 ਬੱਚੇ।
15-20 ਬੱਚੇ?
ਹਾਂਜੀ, 15-20 ਬੱਚੇ। 10-11 ਸਾਲ ਦੀ ਬੱਚੀ ਸੀ ਜਿਹੜੀ ਨਾਲ ਹੋਇਆ ਮਤਲਬ ਇਹ।
ਇਸ ਤੋਂ ਵੱਡੇ ਬੱਚੇ ਵੀ ਆਉਂਦੇ ਆ?
ਨਹੀਂ, ਬਸ ਏਡੀ ਹਾਂ ਜੀ, 15 ਕੁ ਸਾਲ ਤੱਕ ਵੀ ਆਉਂਦੇ ਬੱਚੇ, ਜਾਣੀ ਕਿ ਵੀ ਛੋਟੇ ਲੈ ਕੇ 10 ਸਾਲ ਤੋਂ ਲੈ ਕੇ 15 ਕੁ ਸਾਲ ਤੱਕ ਦੇ ਬੱਚੇ ਜਿਹੜੇ ਆਉਂਦੇ ਸਨ ਕੀਰਤਨ ਸਿੱਖਣ ਵਾਸਤੇ। ਉੱਦਾਂ ਤਾਂ ਕੀਰਤਨ ਦੀ ਕਲਾਸ ਵੀ ਨਹੀਂ, ਬੱਚੇ ਜਾਣੀ ਕਿ ਜਿਹੜੇ ਆਏ ਜਿਵੇਂ ਰਿਆਜ਼ ਕਰਨ ਵਾਸਤੇ ਬੱਚੇ ਆਉਂਦੇ ਆ, ਇਸ ਤਰ੍ਹਾਂ ਜਾਣੀ ਕਿ ਬੱਚੇ ਆਏ ਹੋਏ ਸੀਗੇ। ਤੇ ਜਾਣੀ ਕਿ ਹਰਕਤ ਜਿਹੜੀ ਹੋਈ ਆ, ਕੋਈ ਏਡੀ ਖਾਸ ਗੱਲ ਵੀ ਨਹੀਂ ਲੱਗਦੀ, ਸਮਝ ਨਹੀਂ ਆਉਂਦੀ ਵੀ ਇਹ ਘਟਨਾ ਵਾਪਰੀ ਕਿਵੇਂ ਆ। ਇਹੋ ਜਿਹਾ ਲੱਗਦਾ ਨਹੀਂ ਸੀ। ਅੱਗੇ ਵੀ ਉਹ ਲਾ ਗਿਆ ਸਾਡੇ ਕੋਲ 5-6 ਮਹੀਨੇ, ਬੱਚਿਆਂ ਵਾਲਾ ਵਾ, ਵਿਆਹਿਆ ਹੋਇਆ ਵਾ, ਰੋਡੇ ਪਿੰਡ ਦਾ।
ਕਿੰਨੀ ਕੁ ਉਮਰ ਆ ਉਹਨਾਂ ਦੀ?
ਉਹਦੀ ਹੋ ਗਈ 30 ਕੁ ਸਾਲ ਦੀ ਉਮਰ ਜੀ।
30 ਸਾਲ ਦਾ?
ਹਾਂਜੀ।
ਕਿੰਨੇ ਬੱਚੇ ਸੀ ਉਹਨਾਂ ਦੇ?
ਦੋ ਬੱਚੇ ਆ ਜੀ।
ਬੱਚੇ?
ਹਾਂਜੀ ਹਾਂਜੀ।
ਜਿਹੜਾ ਉਹਦਾ ਪਰਿਵਾਰ ਸੀ ਲਾਂਗਰੀ ਦਾ, ਉਹ ਵੀ ਇੱਥੇ ਹੀ ਰਹਿ ਰਿਹਾ ਸੀ?
ਨਹੀਂ ਨਹੀਂ, ਉਹ ਆਪਦੇ ਪਿੰਡ ਰਹਿੰਦਾ ਸੀ।
ਉਹ ਪਿੰਡ ਰਹਿੰਦਾ ਸੀ?
ਹਾਂਜੀ ਹਾਂਜੀ।
ਜੀ ਜੀ। ਜਦੋਂ ਇਹ ਘਟਨਾ ਘਟੀ ਫਿਰ ਇੱਥੇ ਪੁਲਿਸ ਪ੍ਰਸ਼ਾਸਨ ਵੀ ਆਉਂਦਾ, ਪਿੰਡ ਦੇ ਲੋਕ ਵੀ ਕਾਫੀ ਪਹੁੰਚ ਜਾਂਦੇ ਆ।
ਬਹੁਤ ਇਕੱਠ ਹੋ
ਕੀ ਕੀ ਹਾਲਾਤ ਕੀ ਸੀ ਉਦੋਂ?
ਹਾਲਾਤ ਤਾਂ ਫਿਰ ਐਂ ਹੋ ਗਿਆ ਜੀ, ਜਾਣੀ ਕਿ ਸਮਝੋ ਵੀ ਮਾਰ ਦੇਣ ਲੱਗੇ ਸੀ ਉਹਨੂੰ, ਫਿਰ ਪੁਲਿਸ ਨੂੰ ਜਾਣੀ ਕਿ ਫੜਾਤਾ। ਪੁਲਿਸ ਆਈ, ਪ੍ਰਸ਼ਾਸਨ ਆਇਆ, ਇੱਥੇ ਵੱਡੇ ਅਫਸਰ ਆਏ ਤੇ ਫਿਰ ਉਹਨਾਂ ਨੇ ਜਾਣੀ ਕਿ ਇਹਨਾਂ ਨੂੰ ਭੀੜ ਨੂੰ ਕਾਬੂ ਕਰਕੇ ਆਪਦੇ ਤਰੀਕੇ ਦੇ ਨਾਲ ਹੈਂਡਲ ਕਰਕੇ ਤੇ ਉਹਨੂੰ ਫਿਰ ਇੱਥੋਂ ਲੈ ਕੇ ਗਏ ਨੇ ਤੇ ਉਹਦੇ ਤੇ ਕੇਸ ਪਾ ਕੇ ਤੇ ਉਹਨੂੰ ਘੱਲਤਾ ਫਰੀਦਕੋਟ ਜੇਲ੍ਹ ਦੇ ਵਿੱਚ।
ਕੋਈ ਗੱਡੀਆਂ ਗੁੱਡੀਆਂ ਭੰਨੀਆਂ ਗਈਆਂ ਪੁਲਿਸ ਦੀਆਂ?
ਗੱਡੀਆਂ ਹੀ ਬਹੁਤ ਭੰਨੀਆਂ ਭੀੜ ਨੇ ਬਾਹਲਾ, ਜਾਣੀ ਕਿ ਹਰਕਤ ਦੇ ਵਿੱਚ ਆਈ, ਰੋਹ ਦੇ ਵਿੱਚ ਆਣ ਕੇ ਉਹਨਾਂ ਨੇ ਗੱਡੀਆਂ ਭੰਨਤੀਆਂ, ਨੁਕਸਾਨ ਜਾਣੀ ਕਿ ਪੁਲਿਸ ਦਾ ਵੀ ਬਹੁਤ ਕੀਤਾ।
ਪਰਚੇ ਜਾਣੀ ਕਿ ਕਾਫੀ ਪਏ ਲੋਕਾਂ ਦੇ।
ਜੀ, ਜਿਹੜੀਆਂ ਤੁਹਾਡੀਆਂ ਗੁਰੂ ਘਰ ਦੀਆਂ ਗੱਡੀਆਂ ਵੀ ਹੋਣਗੀਆਂ, ਕੁਛ ਇੱਥੇ ਆਮ ਲੋਕਾਂ ਦੀਆਂ ਗੱਡੀਆਂ ਨਹੀਂ, ਆਮ ਲੋਕ ਵੀ ਜਿਹੜੇ ਪਹੁੰਚੇ ਉਹਨਾਂ ਦੀਆਂ ਗੱਡੀਆਂ ਵੀ ਹੋਣਗੀਆਂ, ਉਹਨਾਂ ਦੀਆਂ ਭੰਨੀਆਂ ਗਈਆਂ ਤੇ ਇਕੱਲੇ ਪੁਲਿਸ ਪ੍ਰਸ਼ਾਸਨ ਦੀਆਂ ਗੱਡੀਆਂ ਭੰਨੀਆਂ?
ਇਕੱਲੇ ਪੁਲਿਸ ਪ੍ਰਸ਼ਾਸਨ ਦੇ ਦੀਆਂ ਹਾਂ, ਹੋਰ ਨਹੀਂ ਕਿਸੇ ਦਾ ਨੁਕਸਾਨ ਹੋਇਆ ਕੋਈ।
ਗੱਡੀਆਂ ਭੰਨੀਆਂ। ਜੀ।
ਜਾਂ ਪੰਚਾਇਤ ਦੇ ਕੈਮਰੇ ਦੋ ਕੁ ਤੋੜੇ ਬਸ।
ਜੀ, ਜਿਹੜੇ ਕੈਮਰੇ ਲੱਗੇ ਸੀ।
ਹਾਂਜੀ ਹਾਂਜੀ।
ਇਹ ਗੁਰੂ ਘਰ ਦਾ ਵੀ ਕੋਈ ਨੁਕਸਾਨ ਹੋਇਆ? ਜਿਵੇਂ ਕੈਮਰੇ ਤੁਸੀਂ ਕਹਿੰਦੇ ਪੰਚਾਇਤ ਦੇ ਤੋੜਤੇ ਆ, ਕੋਈ ਗੁਰੂ ਘਰ ਦੇ ਵਿੱਚ ਜਿਹੜੇ ਕੈਮਰੇ ਲੱਗੇ ਹੋਏ ਨੇ ਉਹ ਵੀ ਤੋੜੇ ਆ ਤੇ ਨਹੀਂ ਤੋੜੇ?
ਨਹੀਂ ਨਹੀਂ ਨਹੀਂ, ਗੁਰੂ ਘਰ ਦਾ ਕੋਈ ਨੁਕਸਾਨ ਨਹੀਂ ਕੀਤਾ ਜੀ। ਇਹ ਤਾਂ ਸਿਰਫ ਇੰਨਾ ਕੁ ਆ ਵੀ ਉਹ ਰੋਹ ਦੇ ਵਿੱਚ ਆਣ ਕੇ ਉਹਨਾਂ ਨੇ ਵੀ ਉਹਨੂੰ ਮਾਰਨਾ ਚਾਹੁੰਦੇ ਸੀਗੇ, ਜਾਣੀ ਕਿ ਉਹਨੂੰ ਬਚਾਇਆ ਗਿਆ, ਬਚਾ ਕੇ ਤੇ ਫਿਰ ਪੁਲਿਸ ਦੇ ਹਵਾਲੇ ਕਰਤਾ ਸੀਗਾ। ਹਾਂਜੀ।